ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਂਦੇ ਹਾਂ ਤਾਂ ਇੱਥੋਂ ਦੇ ਲੋਕਲ ਗੁਰਦੁਆਰਾ ਸਾਹਿਬਾਨਾਂ ਦੇ ਜ਼ਰੂਰ ਦਰਸ਼ਨ ਕਰਦੇ ਹਾਂ। ਇਹਨਾਂ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਨਾਨਕ ਪੁਰੀ ਸਾਹਿਬ, ਜੋ ਕਿ ਹਜੂਰ ਸਾਹਿਬ ਤੋਂ ਤਕਰੀਬਨ 10-15 ਕਿਲੋਮੀਟਰ ਦੂਰ ਬਣਿਆ ਹੈ। ਇਸ ਗੁਰਦੁਆਰਾ ਦਾ ਇਤਿਹਾਸ ਇਸ ਤਰ੍ਹਾਂ ਕਿ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਪੰਜ ਉਦਾਸੀਆਂ ਕਰਨ ਸਮੇਂ ਕਰਨਾਟਕ ਦੇ ਬਿਦਰ ਸ਼ਹਿਰ ਵੱਲ ਸੰਗਤਾਂ ਨੂੰ ਤਾਰਨ ਵਾਸਤੇ ਜਾ ਰਹੇ ਸੀ, ਤਾਂ ਇਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਨੇ ਕੁਝ ਦੇਰ ਵਿਸਰਾਮ ਕੀਤਾ ਸੀ। ਗੁਰੂ ਸਾਹਿਬ ਜੀ ਦੀਆਂ ਪ੍ਰਾਚੀਨ ਖੜਾਵਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਈਆਂ ਨੇ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਤਿਹਾਸਕ ਮਿੱਥ ਹੈ ਕਿ ਗੁਰਦੁਆਰਾ ਸਾਹਿਬ ਦੀ ਨੀਚੇ ਵਾਲੀ ਬਿਲਡਿੰਗ ਦੇ ਵਿੱਚ ਲੋਕ ਪੈਨ ਦੇ ਨਾਲ ਜਾਂ ਕਲਮ ਦੇ ਨਾਲ ਜਾਂ ਕੋਲੇ ਦੇ ਨਾਲ ਆਪਣੀ ਮਨੋਕਾਮਨਾ ਲਿਖ ਕੇ ਜਾਂਦੇ ਨੇ ਤੇ ਉਹ ਮਨੋਕਾਮਨਾ ਪੂਰੀ ਹੋਣ ਤੇ ਇਸ ਜਗ੍ਹਾ ਦੇ ਉੱਪਰ ਜੋ ਵੀ ਸੁੱਖ ਸੁੱਖੀ ਹੁੰਦੀ ਹੈ ਉਹ ਚੜ੍ਹਾਵਾ ਚੜ੍ਹਾਉਂਦੇ ਨੇ। ਆਹ ਦੇਖੋ, ਤੁਸੀਂ ਦੇਖੋਗੇ ਕਿ ਗੁਰੂ ਸਾਹਿਬ ਜੀ ਦੀ, ਗੁਰਦੁਆਰਾ ਸਾਹਿਬ ਜੀ ਦੀਆਂ ਸਾਰੀਆਂ ਕੰਧਾਂ ਨੇ ਜਿਹੜੀਆਂ ਉਹ ਲਿਖ ਲਿਖ ਕੇ ਸੰਗਤਾਂ ਵੱਲੋਂ ਆਪਣੀ ਮਨੋਕਾਮਨਾ ਲਿਖ ਲਿਖ ਕੇ ਭਰੀਆਂ ਪਈਆਂ ਨੇ। ਪਰ ਕੀ ਇਹ ਸਹੀ ਹੈ ਜਾਂ ਗਲਤ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਪੂਰੀ ਵੇਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।
ਗੁਰਦੁਆਰਾ ਚੰਦਨ ਸਾਹਿਬ ਤੇ ਇਹ ਗੁਰਦੁਆਰਾ ਨਾਨਕਪੁਰੀ ਸਾਹਿਬ, ਇਹ ਉਹਨਾਂ ਦੀ ਯਾਦ ਦੇ ਵਿੱਚ ਬਣੇ ਨੇ। ਅੱਛਾ, ਆਹ ਕਾਹਦੇ ਵਾਸਤੇ ਲਿਖੇ ਨੇ ਥੱਲੇ ਜੀ?
ਇੱਥੇ ਕਹਿੰਦਾ ਲਿਖ ਕੇ ਜਾਓ ਜਿਹੜਾ ਕੋਈ ਮਨੋਕਾਮਨਾ।
ਆਹ ਦੇਖੋ, ਲੋਕਾਂ ਨੇ ਕੰਧਾਂ ਦੇ ਉੱਪਰ ਤਕਰੀਬਨ ਵੀ ਸਾਰੀਆਂ ਆਪਣੀਆਂ ਮਨੋਕਾਮਨਾਵਾਂ ਲਿਖੀਆਂ ਨੇ। ਮਨਮਤ ਭਾਵ ਕਿ ਇੱਕ ਦੂਸਰੇ ਨੂੰ ਰੀਸੋ ਰੀਸ ਦੇਖ ਕੇ। ਇਹਦਾ ਪਤਾ ਨਹੀਂ ਕੋਈ ਇਤਿਹਾਸ ਜਾਂ ਹੈ ਜਾਂ ਨਾ। ਕੋਈ ਵੀ ਕੰਧ ਆ ਜਿਹੜੀ ਛੱਡੀ ਨਹੀਂ ਹੋਈ ਲਿਖਣ ਕੰਨੀਓ। ਵੱਖ ਵੱਖ ਮੈਂ ਤੁਹਾਨੂੰ ਸੁਣਾਉਣਾ। ਆਹ ਦੇਖੋ ਸਾਹਮਣੇ ਲਿਖਿਆ ਹੈ, ਪਰਿਵਾਰ ਦੇ ਵਿੱਚ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਬਣਵਾਈ ਰੱਖੀ। ਆਹ ਲਿਖਿਆ ਕਿਸੇ ਨੇ, ਕਹਿੰਦਾ ਮੇਰੀ ਬੱਚੀ PR ਹੋ ਜੇ, ਬਾਬਾ ਜੀ ਮੇਰਾ ਵਿਆਹ ਕਰ ਦਿਓ, ਮਹਾਰਾਜ ਜੀ ਇੱਕ ਪੁੱਤਰ ਦੀ ਦਾਤ ਦਿਓ। ਵੱਖ ਵੱਖ ਤਰ੍ਹਾਂ ਦੀਆਂ ਇਸ ਮਨੋਕਾਮਨਾ ਇਸ ਕੰਧ ਦੇ ਉੱਪਰ ਲੋਕਾਂ ਨੇ ਲਿਖੀਆਂ ਨੇ।
ਵੀ ਮੈਨੂੰ ਵਧੀਆ
ਸਤਿਨਾਮ ਵਾਹਿਗੁਰੂ ਲਿਖਿਆ।
ਵਾਹਿਗੁਰੂ ਜੀ ਸਾਡੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖਣਾ। ਵਾਹਿਗੁਰੂ ਜੀ।
ਇਹ ਤਾਂ ਇੱਕ ਚੀਜ਼ ਬਣਾਈ ਸੀ ਵੀ ਇੱਥੇ ਬਹਿ ਕੇ ਤੁਸੀਂ ਵਾਹਿਗੁਰੂ ਨੂੰ ਨਾ ਜਪੋ, ਤਪ ਕਰੋ, ਮਾਲਕ ਦੇ ਮੂਹਰੇ ਅਰਦਾਸ ਬੇਨਤੀ ਕਰੋ।
ਜਪੋ, ਹਾਂ। ਹਾਂ, ਜਾਂ ਪੁਰਾਣਾ ਸਥਾਨ ਹੋਵੇ ਗੁਰੂ ਨਾਨਕ ਦੇਵ ਜੀ ਦਾ ਇਹ ਹੈ ਨਾ, ਉਹ ਸਾਂਭ ਕੇ ਰੱਖਿਆ ਉਹ।
ਲੋਕ ਲਿਖਣ ਲੱਗ ਗਏ।
ਇਹ ਲੋਕ ਰੀਸੋ ਰੀਸ।
ਇਹ ਲਿਖਣ ਲੱਗ ਗਏ।
ਆਹ ਦੇਖੋ ਇਹ
ਮਾਲਕ ਦਾ ਆਪੀ ਜਾਣੀ ਜਾਣਾ ਜਿਹਨੂੰ ਕਿਹੜੀ ਚੀਜ਼ ਦੀ ਲੋੜ ਹੈ ਆਵੇ ਉਹਦਾ।
ਹਾਂ, ਆਹ ਲਿਖਿਆ, ਕਹਿੰਦਾ ਵਾਹਿਗੁਰੂ ਜੀ ਮੈਨੂੰ USA ਭੇਜ ਦਿਓ ਕਿ ਵੱਡਾ ਅਫਸਰ ਬਣਾ। ਵੱਖ ਵੱਖ ਤਰ੍ਹਾਂ ਦੀਆਂ ਮਨੋਕਾਮਨਾ ਇਸ ਜਗ੍ਹਾ ਦੇ ਉੱਪਰ ਲੋਕਾਂ ਨੇ ਲਿਖੀਆਂ ਨੇ। ਆਹ ਲਿਖਿਆ ਕਿਸੇ ਨੇ ਮਨੋਕਾਮਨਾ, ਕਹਿੰਦਾ ਵਾਹਿਗੁਰੂ ਜੀ ਮੈਨੂੰ Redmi Pro Plus ਦਵਾ ਜਿਓ ਜੀ, ਹਰਮਨ ਲੁਧਿਆਣਾ। ਕਮਾਈ ਕਰੋ, Pro Plus ਕਿਹੜਾ, ਚਾਹੇ ਐਪਲ ਦਾ ਲੈ ਲਓ, ਬਾਬਾ ਜੀ ਨੇ ਕਿੱਥੋਂ ਦੇਣਾ।
ਹੌਲੀ ਹੌਲੀ।